ਤੁਸੀਂ ਜੁੜੇ ਹੋਏ ਹੋ Akhar ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਇੱਕ ਪਾਸੇ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਜੋਰਾਂ ਸ਼ੋਰਾਂ ਤੇ ਹੈ ਤੇ ਦੂਜੀ ਖਬਰ ਆਉਂਦੀ ਹੈ ਮਜੀਠਾ ਹਲਕੇ ਤੋਂ, ਜਿੱਥੇ ਜ਼ਹਿਰੀਲੀ ਦਾਰੂ ਪੀਣ ਦੇ ਨਾਲ ਚੌਦਾਂ ਬੰਦਿਆਂ ਦੀ ਮੌਤ ਹੋ ਚੁੱਕੀ ਹੈ ਤੇ ਪੰਜ ਤੋਂ ਸੱਤ ਜੇਰੇ ਇਲਾਜ ਹੈ। ਇਹ ਸਾਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਬਾਈ ਆਪਣੇ ਨਾਲ ਬਾਈ ਨਵਰੀਤ ਨੇ। ਨਵਰੀਤ ਬਾਈ, ਇਹ ਮਸਲੇ ਨੂੰ ਕਿਵੇਂ ਦੇਖਦੇ ਹੋ?
ਮਸਲੇ ਨੂੰ ਅਰਸ਼ ਕਿਵੇਂ ਦੇਖਣਾ, ਤਰਾਸਦੀ ਆ। ਇੱਕ ਘਟਨਾ ਹੋ ਗਈ ਸਮਝ ਆਉਂਦੀ ਆ, ਦੂਜੀ ਹੋ ਗਈ ਠੀਕ ਹੈ, ਉਹ ਚ ਸਰਕਾਰ ਹੋ ਸਕਦਾ ਟਾਈਮ ਲੈ ਰਹੀ ਹੋਵੇ, ਪਰ ਯਾਰ ਬਾਰ-ਬਾਰ Punjab 'ਚ ਸਿਰਫ ਸਰਕਾਰਾਂ ਬਦਲਦੀਆਂ, ਘਟਨਾਵਾਂ ਨਹੀਂ ਬਦਲਦੀਆਂ, ਉਹਦਾ ਰੰਗ ਰੂਪ ਉਹੀ ਰਹਿੰਦਾ।
ਜੀ।
ਘਟਨਾ ਮੌਜੂਦਾ ਮਜੀਠਾ ਹਲਕੇ ਦੀ ਆ।
ਬਿਲਕੁਲ।
ਤਿੰਨ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਦਰਾਂ ਦੇ ਕਰੀਬ ਮੌਤਾਂ ਹੋ ਚੁੱਕੀਆਂ। ਹਾਲਾਂਕਿ ਕਈ ਥਾਵਾਂ ਤੇ ਚੌਦਾਂ ਤੇ ਪੰਦਰਾਂ ਇਹਨਾਂ ਦੋਨੇ ਗੱਲਾਂ ਦੀ ਹੋ ਰਹੀ ਹੈ, ਕੋਈ ਪੱਕੀ ਪੁਸ਼ਟੀ ਨਹੀਂ।
ਉਹ ਚੌਦਾਂ ਤੱਕ ਕਨਫਰਮ, ਇਹ ਤਾਂ ਪੱਕਾ।
ਚੌਦਾਂ ਤੱਕ ਤਾਂ ਕਨਫਰਮ ਹੈ, ਆ ਪੰਦਰਾਂ ਵੀ ਹੋ ਗਈਆਂ, ਵੱਧ ਵੀ ਹੋ ਸਕਦੀਆਂ। ਬਿਕਰਮ ਮਜੀਠੀਆ ਨੇ ਲਾਈਵ ਹੋਇਆ ਇਸ ਮੁੱਦੇ ਦੇ ਉੱਤੇ, ਉਹਨਾਂ ਨੇ ਤਾਂ ਇਹ ਤੋਂ ਵੱਧ ਮੌਤਾਂ ਦਾ ਦਾਅਵਾ ਕੀਤਾ ਤੇ ਇਹ ਵੀ ਦਾਅਵਾ ਕੀਤਾ ਕਿ ਕਈ ਲਾਸ਼ਾਂ ਦਾ ਤਾਂ ਪੋਸਟਮਾਰਟਮ ਹੀ ਨਹੀਂ ਕਰਾਇਆ ਗਿਆ। ਜਿੰਨੀ ਦੇਰ ਤੁਸੀਂ ਪੋਸਟਮਾਰਟਮ ਨਹੀਂ ਕਰਾਉਂਦੇ, ਕਿਵੇਂ ਪਤਾ ਲੱਗੂਗਾ ਕਿ ਮੌਤ ਹੋਈ ਕਿਵੇਂ ਆ? ਪਰ ਪੁਲਿਸ ਦਾ ਕਹਿਣਾ, ਕਹਿੰਦੇ ਜੀ ਵੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਇਹਨਾਂ ਦੀ ਮੌਤ ਹੋਈ ਹੈ। ਅਰਸ਼, ਜ਼ਹਿਰੀਲੀ ਸ਼ਰਾਬ ਐਂ ਆ ਕਿਵੇਂ ਗਈ ਬਈ Punjab 'ਚ? ਹੁਣ ਤੁਸੀਂ ਕਹਿ ਦੋਗੇ ਗੁਆਂਢੀ ਸੂਬਿਆਂ ਤੋਂ, ਉਹ ਭਾਈ ਗੱਲ ਤਾਂ ਤੁਹਾਡੀ ਗਵਰਨੈਂਸ ਦੀ ਆ, ਇਹਦੇ ਚ ਆਈ ਚੀਜ਼ਾਂ ਕਿਵੇਂ ਆ ਜਾਂਦੀਆਂ? ਐਸਐਸਪੀ ਬਿਆਨ ਦੇ ਰਹੇ ਆ ਕਿ ਸ਼ਾਇਦ ਪ੍ਰਭਜੀਤ ਸਿੰਘ ਆ ਜਿਨ੍ਹਾਂ ਨੂੰ ਫੜਿਆ ਗਿਆ, ਹਨਾ, ਕਿ ਅਸੀਂ ਪ੍ਰਭਜੀਤ ਨਾਂ ਦੇ ਇੱਕ ਬੰਦੇ ਨੂੰ ਫੜਿਆ। ਪੁਲਿਸ ਦਾ ਕਹਿਣਾ ਹੈ ਕਿ ਇਹ ਬੰਦਾ ਇਹਦਾ ਮਾਸਟਰਮਾਈਂਡ ਸੀ ਤੇ ਇਹ ਵੀ ਕਿਹਾ ਵੀ ਇਹ ਪਹਿਲਾਂ ਵੀ ਸ਼ਰਾਬ ਦਾ ਕਾਰੋਬਾਰ ਕਰਦਾ ਸੀ। ਹੁਣ ਪੁੱਛ ਕੇ ਵੀ ਭਾਈ ਸ਼ਰਾਬ ਦਾ ਕਾਰੋਬਾਰ ਇਹ ਪਹਿਲਾਂ ਜਾਇਜ਼ ਕਰਦਾ ਸੀ ਕਿ ਨਜਾਇਜ਼ ਕਰਦਾ ਸੀ? ਜੇਕਰ ਇਹ ਕਰਦਾ ਸੀ ਨਜਾਇਜ਼ ਤੇ ਫੇਰ ਪੁਲਿਸ, ਕਿਉਂਕਿ ਹੁਣ ਤਾਂ ਇਹ ਸ਼ਬਦ ਆ ਗਏ ਨਾ, ਸਪੀਕਰ ਨੇ ਵੀ ਉਹਦੇ ਕਿਹਾ ਕਿ ਭਾਈ ਕਾਲੀਆਂ ਭੇਡਾਂ ਕਿਹੜੀਆਂ ਪੁਲਿਸ 'ਚ, ਤੇ ਭਾਈ ਕੀ ਇਹ ਤਾਂ ਨਹੀਂ ਵੀ ਤੁਹਾਡੇ ਚੋਂ ਹੀ ਕੁਝ ਬੰਦੇ, ਪੁਲਿਸ ਦੇ ਕੁਝ ਬੰਦੇ ਨਾਲ ਮਿਲ ਕੇ ਹਫ਼ਤੇ ਲੈ ਕੇ ਇਹਦਾ ਕੰਮ ਚਲਾਈ ਜਾਂਦੇ ਹੋਣ, ਜੇ ਨਜਾਇਜ਼ ਕਰਦਾ, ਤੇ ਇੰਨਾ ਚਿਰ ਨਜਾਇਜ਼ ਚੱਲ ਕਿਵੇਂ ਜਾਂਦੇ ਆ ਕੰਮ? ਇੱਕ ਮੌਤ ਦਾ ਸਵਾਲ ਨਹੀਂ ਆ ਅਰਸ਼, ਕਿੰਨੇ ਘਰਾਂ ਦੇ ਵਿੱਚ ਪੀਤੀ ਕਿਹਨੇ ਆ ਯਾਰ?
ਸਾਰੇ ਮਜ਼ਦੂਰ ਵਰਗ, ਗਰੀਬ ਜਿਹਨੂੰ।
ਸਾਰੇ ਮਜ਼ਦੂਰ ਸੀ ਨਾ ਹਾਂ, ਉਹਨਾਂ ਕੋਲੇ ਤਾਂ ਕੋਈ ਐਕਸਟਰਾ ਇਨਕਮ ਵੀ ਨਹੀਂ ਨਾ ਹੁੰਦੀ, ਉਹਨਾਂ ਦੀਆਂ ਤਾਂ ਕੋਈ ਨਾ ਤਾਂ ਕੋਈ ਇਸ ਤਰ੍ਹਾਂ ਦੀਆਂ ਜ਼ਮੀਨਾਂ ਨਾ ਫੈਕਟਰੀਆਂ ਜਾਂ ਕੁਛ ਹੋਰ ਹੈ, ਉਹਨਾਂ ਦੀਆਂ ਤਾਂ ਕੋਈ ਐਮਐਲਏ ਵਾਲੀਆਂ ਪੈਨਸ਼ਨ ਵੀ ਨਹੀਂ ਲੱਗਣੀਆਂ।
ਬਿਲਕੁਲ।
ਤਾਂ ਉਹ ਗਰੀਬ ਵਰਗ ਜੇ ਪੀ ਰਿਹਾ ਤਾਂ ਸਾਨੂੰ ਸਭ ਨੂੰ ਸੋਚਣਾ ਪਊਗਾ ਵੀ ਭਾਈ ਇਹ ਕੰਮ ਕਿਹਦੀ ਸ਼ੈ ਤੇ ਚੱਲ ਰਿਹਾ, ਕਿਉਂਕਿ ਬਿਕਰਮਜੀਤ ਮਜੀਠੀਆ ਨੇ ਬਹੁਤ ਵੱਡੇ ਇਲਜ਼ਾਮ ਲਾਏ ਆ।
ਜੀ, ਜੀ ਬਿਲਕੁਲ।
ਉਹ ਕਹਿੰਦੇ ਸਰਕਾਰ ਦਾ ਬਿਲਕੁਲ ਖੱਬਾ ਖੱਬਾ ਹੱਥ ਕਹਿ ਲਓ ਜਾਂ ਸੱਜਾ ਹੱਥ ਕਹਿ ਲਓ।
ਮੁੱਖ ਮੰਤਰੀ ਸਾਹਿਬ ਨੂੰ ਕਹਿਤਾ ਉਹਨਾਂ ਨੇ,
ਹਾਂ, ਮੁੱਖ ਮੰਤਰੀ ਮੁੱਖ ਮੰਤਰੀ ਦੇ ਬਹੁਤ ਨੇੜੇ ਦਾ ਠੇਕੇਦਾਰ ਹਾਂ, ਮੁੱਖ ਮੰਤਰੀ ਦੇ ਬਹੁਤ ਨੇੜੇ ਦਾ ਠੇਕੇਦਾਰ, ਅਰਵਿੰਦ ਕੇਜਰੀਵਾਲ ਦੇ ਬਹੁਤ ਨੇੜੇ ਦਾ ਠੇਕੇਦਾਰ ਇਹਦੇ ਪਿੱਛੇ ਜ਼ਿੰਮੇਵਾਰ ਆ, ਤੇ ਇਹ ਵੀ ਕਿਹਾ ਵੀ ਮੈਂ ਆਉਣ ਵਾਲੇ ਦਿਨਾਂ 'ਚ ਖੁਲਾਸੇ ਕਰੂੰਗਾ।
ਤੱਕ ਕਹਿਤਾ ਉਹਨਾਂ ਨੂੰ।
ਔਰ ਇਹ ਉਹੀ ਸਰਕਾਰ ਇਸ ਵੇਲੇ, ਉਹੀ ਪਾਰਟੀ ਸੱਤਾ 'ਚ ਆ ਜਿਹੜੀ ਕਹਿੰਦੀ ਸੀ ਕਿ ਬਿਕਰਮ ਮਜੀਠੀਆ ਨਸ਼ੇ ਵੇਚਦਾ। ਜੇ ਵੇਚਦਾ ਤਾਂ ਭਾਈ ਸਾਨੂੰ ਨਹੀਂ ਪਤਾ, ਤੁਸੀਂ ਸਬੂਤ ਪੇਸ਼ ਕਰ ਦਿਓ। ਪਰ ਅੱਜ ਅਗਲਾ ਜਦੋਂ ਤੁਹਾਡੇ ਤੇ ਇਲਜ਼ਾਮ ਲਾ ਰਿਹਾ ਤਾਂ ਸਿੱਧਾ ਪ੍ਰਤੱਖ ਦਿਸਦਾ। ਜਾਂ ਤਾਂ ਇਹਦਾ ਖੰਡਨ ਕਰੋ, ਕਹੋ ਵੀ ਸਾਡਾ ਬੰਦਾ ਨਹੀਂ ਸੀ, ਨਿਰਪੱਖ ਜਾਂਚ ਹੋਵੇ, ਪਤਾ ਤਾਂ ਲੱਗੇ। ਇਹ ਇੱਕ ਮੌਤ, ਮੈਂ ਕਹਿਣਾ ਵੀ ਇਹ ਘਟਨਾ ਇੱਕ ਵਾਰੀ ਨਹੀਂ ਹੁੰਦੀ, ਬਾਰ-ਬਾਰ ਇਹ ਹੁੰਦੀ ਹੈ। ਪਠਾਨਕੋਟ 'ਚ ਨਹੀਂ ਹੋ ਗਿਆ ਹਟੀ ਤਿੰਨ ਸਾਲਾਂ 'ਚ ਚੌਥੀ ਘਟਨਾ ਇਹ, ਉੱਥੇ ਨਹੀਂ ਮੌਤਾਂ ਹੋਈਆਂ।
ਜੀ,
ਸੰਗਰੂਰ 'ਚ ਕੀ ਹੋ ਗਿਆ ਹਟ? ਬਿਆਨ ਦੇਖਿਆ ਸੀਗਾ ਸੰਗਰੂਰ ਦੇ ਵਿੱਚ, ਉਹ ਜਦੋਂ ਉਹ ਆਪਣੇ ਗਗਨ ਬਾਈ ਵਾਲੇ ਪਾਸੇ ਉਹਦੇ ਮੌਤਾਂ ਹੋਈਆਂ, ਹਾਂ, ਅਮਨ ਅਰੋੜਾ ਦਾ ਬਿਆਨ
ਅਮਨ ਅਰੋੜਾ ਦਾ। ਠੇਕੇ ਤੋਂ ਲੈ ਕੇ ਪੀਤੀ ਹੁੰਦੀ ਭਾਈ, ਫਿਰ ਇਹ ਜ਼ਿੰਮੇਵਾਰ ਸੀ।
ਹਾਂ, ਸਰਕਾਰ ਦੇ ਇੱਕ ਬੇਹੱਦ ਨੰਬਰ ਦੋ ਤੇ ਜਿਹੜਾ ਤਾਕਤਵਰ ਬੰਦਾ, ਉਹਦਾ ਬਿਆਨ ਹੈ, ਕਹਿੰਦਾ ਵੀ ਜੇ ਸ਼ਰਾਬ ਕੋਈ ਠੇਕੇ ਤੋਂ ਲੈ ਕੇ ਪੀਂਦਾ ਤਾਂ ਅਸੀਂ ਉਹਦੀ ਮੌਤ ਲਈ ਜ਼ਿੰਮੇਵਾਰ ਆ ਸਰਕਾਰ ਆ, ਜਿਹੜੇ ਨੇ ਕਿਸੇ ਤੋਂ ਲੈ ਕੇ ਪੀ ਲਈ ਉਹਦੇ ਲਈ ਅਸੀਂ ਕਿਵੇਂ ਜ਼ਿੰਮੇਵਾਰ ਆ? ਤੇ ਫਿਰ ਇਹ ਤਾਂ ਚਿੱਟੇ ਦੇ ਵੀ ਲਾਗੂ ਆ, ਫਿਰ ਚਿੱਟੇ ਵਿਰੁੱਧ ਕਿਉਂ ਲੜੀ ਜਾਂਦੇ ਹੋ? ਚਿੱਟਾ ਕਿਹੜਾ ਸ਼ਰਾਬ ਵੇਚਦੀ ਆ? ਕਹਿ ਦੋ ਵੀ ਭਾਈ ਜਿਹੜਾ ਚਿੱਟਾ ਸਰਕਾਰ ਵੇਚੂਗੀ, ਜੇ ਅਸੀਂ ਵੇਚਿਆ ਕਦੇ ਉਹਦੇ ਨਾਲ ਕੋਈ ਮੌਤ ਹੁੰਦੀ ਆ ਤਾਂ ਉਹਦੇ ਲਈ ਅਸੀਂ ਜ਼ਿੰਮੇਵਾਰ ਆ। ਫਿਰ ਉਹਦੇ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਦਾ ਪਖੰਡ ਕਿਉਂ ਕਰੀ ਜਾਂਦੇ ਹੋ? ਕੋਈ ਵੀ ਮੌਤ ਕਿਸੇ ਐਸੀ ਘਟਨਾ ਕਰਕੇ ਹੁੰਦੀ ਆ ਜਿਹੜੀ ਇਲੀਗਲ ਆ, ਤਾਂ ਸਿੱਧੇ ਤੌਰ ਤੇ ਉਸ ਗੱਲ ਲਈ ਯਾਰ ਸਰਕਾਰ ਜ਼ਿੰਮੇਵਾਰ ਆ। ਪਰ ਉਸ ਕੇਸ ਦੇ ਵਿੱਚ ਵੀ ਕੀ ਹੋਇਆ ਸੀ? ਮੈਂ ਕਹਿਣਾ ਹੁੰਦਾ ਨਾ, ਚਾਹੇ ਵਿਜੀਲੈਂਸ ਹੋਵੇ, ਚਾਹੇ ਕੋਈ ਵੀ ਐਸ I T ਬਣੇ, ਸਿੱਟ ਬਣੇ, ਜਾਂਚ ਦੇ ਘੇਰੇ ਵਿੱਚ ਮੁੰਸ਼ੀ, ਏਐਸਆਈ, ਐਸਐਚਓ ਤੱਕ, ਬਸ ਅਫਸਰ ਨੂੰ ਹੱਥ ਨਹੀਂ ਪਾਉਣਾ। ਉਹ ਜਿਨ੍ਹਾਂ ਦਾ ਮੈਨੂੰ ਠੀਕ ਆ, ਉਹਨਾਂ ਦਾ ਵੀ ਕਸੂਰ ਹੋਊ, ਪਰ ਉਹ ਇੰਨੇ ਕਸੂਰਵਾਰ ਨਹੀਂ ਜਿੰਨੀ ਦੇਰ ਤੁਸੀਂ ਅਫਸਰਸ਼ਾਹੀ ਦੀ ਜ਼ਿੰਮੇਵਾਰੀ ਨਹੀਂ ਤੈਅ ਕਰਦੇ। ਜਿੰਨੇ ਮਰਜ਼ੀ ਯਾਰ ਐਸਐਚਓ ਬਦਲ ਦੋ, ਮਰਜ਼ੀ ਸਸਪੈਂਡ ਕਰ ਦੋ, ਨਹੀਂ ਨਿਕਲਣਾ ਸਿੱਟਾ। ਦਿੱਕਤ ਤਾਂ ਪਈ ਆ, ਹੱਲ ਥੱਲੇ ਲੱਭੀ ਜਾਂਦੇ ਆ ਦਿੱਕਤ ਹਨਾ। ਹੁਣ ਜੇ ਜੇ ਫਿਰ ਉਹ ਤੇ ਆਉਣੇ ਆਪਾਂ ਬਿਕਰਮ ਮਜੀਠੀਆ ਦੇ ਬਿਆਨਾਂ ਤੇ।
ਬਿਲਕੁਲ।
ਜੇ ਯਾਰ ਇਹ ਚੀਜ਼ਾਂ ਨੂੰ ਆਪਾਂ ਸੀਰੀਅਸਲੀ ਨਹੀਂ ਲਵਾਂਗੇ ਨਾ ਅਰਸ਼, ਸਰਕਾਰਾਂ ਜੇ ਐਂ ਦੇਖਣਗੀਆਂ ਵੀ ਸਾਡੇ ਨੇੜੇ ਦਾ ਕਿਹੜਾ, ਦੂਰ ਦਾ ਕਿਹੜਾ, ਸਿੱਟੇ ਨਹੀਂ ਨਿਕਲ। ਤੇ ਮੈਂ ਇਹ ਵੀ ਦੱਸਦਾ, ਬਿਕਰਮਜੀਤ ਸਿੰਘ ਮਜੀਠੀਆ ਜਿਹੜੀ ਪਾਰਟੀ ਦਾ, ਉਸ ਪਾਰਟੀ ਦੇ ਰਾਜ 'ਚ ਵੀ ਮੌਤਾਂ ਹੋਈਆਂ।
ਵੀ ਇੱਕ ਮੈਂ ਉਹੀ ਕਹਿ ਰਿਹਾ ਸੀ ਵੀ ਇੱਕ ਬੇਤੁਕਾ ਤਰਕ ਦਿੱਤਾ ਜਾ ਰਿਹਾ, ਕਾਂਗਰਸ ਵੇਲੇ ਵੀ ਤਾਂ ਹੋਇਆ ਹੀ ਸੀ ਇਹ।
ਤੇ ਫਿਰ ਕਾਂਗਰਸ ਨੂੰ ਅਸੀਂ ਫੁੰਜੇ ਵੀ ਤਾਂ ਤਾਂ ਹੀ ਲੋਕਾਂ ਨੇ ਲਾਇਆ।
ਕੈਪਟਨ ਅਮਰਿੰਦਰ ਸਿੰਘ ਵੱਡੇ ਲੀਡਰ ਆਪਦੀ ਸੀਟ ਵੀ ਨਹੀਂ ਕੱਢ ਸਕੇ, ਤਾਂ ਕੁਛ ਤਾਂ ਗਲਤੀਆਂ ਹੋਈਆਂ ਹੀ ਹੋਣੀਆਂ।
ਉਦੋਂ ਕਈ ਘਟਨਾਵਾਂ ਨੂੰ ਚਲੋ ਆਮ ਲੋਕ ਡਿਫੈਂਡ ਕਰਨ ਲੱਗ ਜਾਂਦੇ ਆ।
ਯਾਰ ਆਪਾਂ ਕਦੋਂ ਕਹਿਣੇ ਆ, ਮਤਲਬ ਪੱਟੀ, ਤਰਨ ਤਾਰਨ ਤੇ ਇੱਕ ਅੰਮ੍ਰਿਤਸਰ ਸੀ, ਇੱਕ ਜ਼ਿਲ੍ਹਾ ਹੋਰ ਸੀ, ਮੇਰੇ ਦਿਮਾਗ 'ਚ ਨਹੀਂ ਆ ਰਿਹਾ, ਇੱਕ ਸੌ ਵੀਹ ਇੱਕੀ ਮੌਤਾਂ ਹੋਈਆਂ ਜੇ ਮੈਂ ਸਹੀ ਹਾਂ, ਹੋ ਸਕਦਾ ਕੋਈ ਦਸ ਪੰਦਰਾਂ ਤਾਂ ਹੇਠਾਂ ਹੋ ਗਿਆ ਹੋ ਅੰਕੜਾ ਮੈਥੋਂ।
ਬਿਲਕੁਲ ਜੀ।
ਇੱਕ ਸੌ ਵੀਹ ਇੱਕੀ ਮੌਤਾਂ ਹੋਈਆਂ। ਕੌਣ ਕਹਿੰਦਾ ਉੱਥੇ ਕੀ ਹੋਇਆ ਸੀ? ਸ਼ਰਾਬ ਹੀ ਐਸਿਡ ਬਣਾਤੀ ਸੀਗੀ, ਪਤਾ ਨਹੀਂ ਮੀਥਨੋਲ ਕੇ ਕੁਛ ਇਹੋ ਜਿਹਾ ਮਿਲਾਤਾ ਸੀਗਾ। ਤੇ ਇੱਧਰ ਆ ਸੰਗਰੂਰ ਵਾਲੇ ਭਾਈ ਸਾਹਿਬ ਨੇ, ਇਹਨੇ YouTube ਤੇ ਦੇਖ ਕੇ ਸ਼ਰਾਬ ਕ ਬਣਾਉਣੀ ਸਿੱਖ ਲਈ ਸੀ। YouTube ਆ ਵੀ ਕੰਮ ਕਰਦਾ, ਉਹ ਤਾਂ ਉਸ ਕਰਦਾ ਵਰਗਾ ਵੀ ਭਾਵੇਂ ਇਹਦੇ ਨਾਲ ਸਬਜ਼ੀਆਂ ਵੱਢੀ ਚਲੋ ਜਾਂ ਕੁਛ ਹੋਰ, ਠੀਕ ਹੈ। ਪਰ ਜ਼ਿੰਮੇਵਾਰੀ ਤਾਂ ਫਿਰ ਕਹਿਣਾ ਮੈਂ ਅਰਸ਼ ਸਰਕਾਰ ਦੀ ਹੀ ਆ। ਇਹ ਘਟਨਾਵਾਂ ਬਾਰ-ਬਾਰ ਹੋਈਆਂ, ਕਿਸੇ ਦੇ ਘਰ ਦੇ ਚਿਰਾਗ ਬੁਝੇ ਆ। ਤੁਸੀਂ ਇਹ ਕਹਿ ਕੇ ਨਹੀਂ ਬਚ ਸਕਦੇ ਵੀ ਜੀ ਉਹ ਫਿਰ ਕਿਹਨੇ ਕਿਹਾ ਸੀ ਉਹਨਾਂ ਨੂੰ ਪ੍ਰਾਈਵੇਟ ਬੰਦੇ ਤੋਂ ਖਰੀਦਣ ਨੂੰ, ਤੇ ਪ੍ਰਾਈਵੇਟ ਬੰਦੇ ਨੂੰ ਕਿਹਨੇ ਸ਼ਹਿ ਦਿੱਤੀ ਸੀ ਸ਼ਰਾਬ ਵੇਚਣ ਦੀ?
ਮੈਂ ਮੈਂ ਬਿਲਕੁਲ ਬਿਲਕੁਲ।
ਤੇ ਇੱਕ ਬੰਦਾ ਮੇਰੇ ਸੁਣ ਲਾ ਹੁਣ ਪੂਰੀ, ਘਰੇ ਕੋਈ ਕਿਸੇ ਬੰਦੇ ਨੇ ਨਾ ਭਾਵੇਂ ਹੜਾਂ ਬਹੇੜੇ ਪਾ ਕੇ ਕੱਢੀ ਹੋਵੇ, ਕੋਈ ਕੋਈ ਲੱਖ ਉਹਨੇ ਚੰਗੀਆਂ ਚੀਜ਼ਾਂ ਪਾ ਕੇ ਸ਼ਰਾਬ ਕੱਢੀ ਹੋਵੇ, ਉਹਦੀ ਪੁਲਿਸ ਆਜੂ। ਉਹ ਸਰਕਾਰ ਦੀ ਨਜ਼ਰ 'ਚੋਂ ਇਲੀਗਲ ਆ, ਤੇ ਇਹ ਨਹੀਂ ਇਲੀਗਲ ਇੰਨੇ ਬੰਦੇ ਮਰਾਤੇ ਜਿਹਨੇ ਨਾ। ਸਿੱਧੇ ਤੌਰ ਤੇ ਯਾਰ ਸਰਕਾਰ ਜ਼ਿੰਮੇਵਾਰ ਆ, ਇੱਕ ਜਿਹੜੇ ਅੰਦਰ ਐਕਸਾਈਜ਼ ਆਉਂਦੀ ਆ, ਜ਼ਿੰਮੇਵਾਰ ਆ ਹਰਪਾਲ ਸਿੰਘ ਚੀਮਾ ਇਹਦੇ ਲਈ। ਮੈਂ ਤਾਂ bhagwant mann ਨੂੰ ਵੀ ਜ਼ਿੰਮੇਵਾਰ ਮੰਨਦਾ। ਜੇ ਪਿਛਲੀਆਂ ਮੌਤਾਂ ਲਈ ਕੈਪਟਨ ਅਮਰਿੰਦਰ ਸਿੰਘ ਜ਼ਿੰਮੇਵਾਰ ਸੀ ਤਾਂ ਇਸ ਵਾਰ ਵੀ ਜ਼ਿੰਮੇਵਾਰ। ਸਾਨੂੰ ਇਹ ਗੱਲ ਨੂੰ ਬਿਲਕੁਲ ਸਮਝਣਾ ਪੈਣਾ ਕਿ ਭਾਈ ਇਹ ਬਹੁਤ ਗੰਭੀਰ ਮੁੱਦਾ ਹੈ, ਹਰ ਕਿਸੇ ਗੱਲ ਦਾ ਕਿ ਬਾਰ-ਬਾਰ ਹੁੰਦਾ, ਇਹਦੇ ਤੇ ਲਗਾਮ ਨਹੀਂ ਲਾਉਂਦੇ। ਇਹ ਸਿਰਫ ਹੁਣ ਕੀ ਆ, ਹੁਣ ਜਿਹੜੇ ਪੋਸਟਮਾਰਟਮ ਨਹੀਂ ਹੋ ਰਹੇ, ਇੱਕ ਹੀ ਆ ਵੀ ਸਰਕਾਰ ਦਾ ਇੱਕ ਕੰਮ ਆ ਵੀ ਬਸ ਦੱਬ ਦੋ, ਹਾਂ ਹਾਂ ਨਿਕਲਣਾ ਦਿਓ।
ਮਤਲਬ ਲੁਕੋ ਦੋ ਇਹਨੂੰ ਜੋ ਹੋ ਗਿਆ, ਇਹ ਸਾਬਤ ਹੀ ਨਾ ਹੋਣ ਤੋਂ ਵੀ ਦਾਰੂ ਕਰਕੇ ਹੋਈ ਆ।
ਬਿਲਕੁਲ, ਜੇ ਜੇ ਹੋਵੇ ਵੀ ਫਿਰ ਕੀ ਆ ਵੀ ਕੁਛ ਵੀ ਹੁਣ ਦੋ ਚਾਰ ਦਿਨਾਂ ਦੇ ਵਿੱਚ ਜੇ ਮੁੱਦਾ ਵੱਡਾ ਹੋ ਗਿਆ, ਸਰਕਾਰ ਦਾ ਇੱਕ ਕੰਮ ਹੋਊਗਾ, ਇੱਕ ਪਖੰਡ ਰਚੂ ਕੋਈ ਹੋਰ, ਤਮਾਸ਼ਾ ਖੜਾ ਕਰ ਦੋ, ਜਾ ਕੇ ਫਿਰ ਬਹਿ ਜਾਣਗੇ, ਫਿਰ ਕਹਿ ਦੇਣਗੇ ਯੂਨੀਅਨਾਂ ਨੂੰ ਵੀ ਹਾਂ ਯੂਨੀਅਨਾਂ ਪਾਣੀ ਦੇ ਮੁੱਦੇ ਤੇ ਕਿੱਥੇ ਆ? ਯੂਨੀਅਨਾਂ ਨੇ ਤਾਂ ਡੈਮ ਸੇਫਟੀ ਐਕਟ ਦਾ ਵਿਰੋਧ ਕਰਿਆ ਸੀ, ਉਦੋਂ ਤੁਸੀਂ ਕਿੱਥੇ ਸੀ? ਤੁਸੀਂ ਕਿੱਥੇ ਪਏ ਸੀ? ਸੋਫੀ ਪਏ ਸੀ।
ਚਲੋ
ਨਹੀਂ ਪਰਸਨਲ ਯਾਰ, ਹਰ ਚੀਜ਼ ਫਿਰ ਪਰਸਨਲ ਹੈਗੀ ਆ, ਇਹ ਜਿਹੀ ਕੀ ਗੱਲ ਹੈ? ਜੇ ਲੋਕਾਂ ਦੇ ਨਾਲ ਤੁਸੀਂ ਮਿਹਣੇ ਮਾਰੋਗੇ ਯੂਨੀਅਨਾਂ ਨੂੰ ਤਾਂ ਫਿਰ ਤੁਸੀਂ ਵੀ ਝੱਲਣ ਲਈ ਤਿਆਰ ਰਹੋ ਨਾ।
ਚਲੋ
ਗੱਲ ਫਿਰ ਚਲੋ ਸ਼ਰਾਬ ਤੇ ਆ ਜਾਂਦੇ ਹਾਂ। ਸ਼ਰਾਬ ਦਾ ਵੀ ਮੁੱਦਾ, ਸਰਕਾਰ ਇਸ ਮਸਲੇ ਤੋਂ ਭੱਜ ਨਹੀਂ ਸਕਦੀ।
ਜੋ ਸੱਤਾ 'ਚ ਬੈਠੇ ਆ ਜ਼ਿੰਮੇਵਾਰੀ ਉਹਨਾਂ ਦੀ ਹੀ ਆ, ਭਾਵੇਂ ਉਹ ਆਪ ਨਹੀਂ ਕਰ ਰਹੇ, ਪਰ ਜੇ ਕੁਛ ਇਲੀਗਲ ਹੋ ਰਿਹਾ ਤੁਹਾਡੇ ਰਾਜ 'ਚ, ਜ਼ਿੰਮੇਵਾਰ ਤੁਸੀਂ ਹੀ ਹੋ, ਉਹਨੂੰ ਰੋਕ ਕਿਉਂ ਨਹੀਂ ਰਹੇ?
ਮੈਂ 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 ਉੱਥੇ ਗੱਲ ਤੇ ਆਉਣਾ, ਜੇ ਗੈਂਗਸਟਰਵਾਦ ਲਈ ਅਕਾਲੀ ਦਲ ਜ਼ਿੰਮੇਵਾਰ ਆ,
ਕੀ ਚਾਹੀਦਾ ਕੀ ਆ ਹੁਣ? ਬਿਲਕੁਲ।
ਮੈਂ ਮੰਨਦਾ ਜ਼ਿੰਮੇਵਾਰ ਹੈ, ਸਭ ਤੋਂ ਵੱਧ ਗੈਂਗਸਟਰ ਅਕਾਲੀਆਂ ਦੇ ਰਾਜ 'ਚ ਹੋਏ ਆ।
ਜੇ ਇੱਕ ਸੌ ਇੱਕੀ ਬੰਦੇ ਮਰਨ ਦੇ ਲਈ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜ਼ਿੰਮੇਵਾਰ ਹੈ, ਤਾਂ bhagwant mann ਕਿਉਂ ਨਹੀਂ ਜ਼ਿੰਮੇਵਾਰ ਇਹਨਾਂ ਮੌਤਾਂ ਦੇ ਲਈ ਜਿਹੜੀਆਂ ਸੰਗਰੂਰ 'ਚ ਹੋਈਆਂ ਤੇ ਇੱਥੇ ਹੋਈਆਂ? ਪੈਮਾਨਾ ਤਾਂ ਇੱਕ ਰੱਖਣਾ ਹੀ ਪਊ ਨਾ।
ਬਿਲਕੁਲ।
ਅਸੀਂ ਬਾਹਲੇ ਪੈਮਾਨੇ ਰੱਖ ਕੇ ਵੀ ਆਹ ਸਰਕਾਰ ਵਾਰੀ ਹੋਰ, ਉਹਨਾਂ ਵਾਰੀ ਹੋਰ, ਐਂ ਨਹੀਂ ਚੱਲਿਆ ਜਾਣਾ ਜੀ।
ਤਾਂ ਧੰਨਵਾਦ ਬਾਈ। ਤਾਂ ਇਸ ਵੀਡੀਓ 'ਚ ਇੰਨਾ ਹੀ, ਤੁਸੀਂ ਜੁੜੇ ਰਹੋ ਅੱਖਰ ਦੇ ਨਾਲ।